ਮੁਹਾਰ ਸੋਨਾ ਤੇ ਮੁਹਾਰ ਖੀਵਾ ਤੇ ਮੁਹਾਰ ਪਾਣੀ, ਤਿੰਨਾਂ ਸਰਪੰਚਾਂ ਨੂੰ ਅਸੀਂ ਤੁਹਾਨੂੰ ਡੀਜ਼ਲ ਦਿੰਦੇ ਪਏ ਆ। ਇੱਕ ਵਾਰੀ 50 ਵਾਲਾ ਜਿੰਨਾ ਵੀ ਹੁੰਦਾ ਆਪ ਨੂੰ ਕਰਦੇ ਪਏ ਆ। ਬਾਕੀ ਹੋਰ ਕੋਈ ਲੋੜ ਹੈਗੀ ਤਾਂ ਮੈਡਮ ਤੁਸੀਂ ਦੱਸ ਦਿਓ। ਠੀਕ ਹੈ।
ਕੱਚੀ ਪੈਲੀ ਵਾਲਿਆਂ ਨੂੰ ਤਾਂ ਠੇਕਾ ਵੀ ਨਹੀਂ ਮਿਲਦਾ, ਜਿਹੜਾ ਤਾਰਾਂ ਦਾ ਠੇਕਾ ਆਉਂਦਾ ਉਹ ਵੀ ਨਹੀਂ ਸਾਨੂੰ ਮਿਲਦਾ ਕਿਸੇ ਤਰ੍ਹਾਂ ਦਾ ਜੀ। ਪੱਠੇ ਹੈਗੇ, ਡੁੱਬ ਗਏ ਸਾਰੇ ਪੱਠੇ ਤਾਂ ਅੱਗੇ ਹੁਣ ਕਿਸੇ ਦੇ ਨਹੀਂ ਬਚੇ। ਦੋ ਤਿੰਨ ਘਰਾਂ ਦੇ ਬਚੇ ਜੀ, ਇੱਕ ਤਾਂ ਮੇਰੇ ਬਚੇ, ਦੋ ਘਰਾਂ ਦੇ ਹੋਰ ਬਚੇ ਬਸ। ਬਾਕੀ ਸਾਰਾ ਨੁਕਸਾਨ ਹੋ ਗਿਆ ਜਿੰਨਾ, ਝੋਨਾ ਤਾਂ ਬਚਿਆ ਹੀ ਨਹੀਂ। ਵੱਧ ਤੋਂ ਵੱਧ 25 ਕੁ ਕਿੱਲੇ ਝੋਨਾ ਬਚਿਆ, ਉਹ ਵੀ ਅੱਜ ਰਾਤ ਨੂੰ ਪਾਣੀ ਪੈ ਜਾਏਗਾ। ਇਹ ਤੋਂ ਉੱਤੇ ਹੁਣ ਕੁਝ ਵੀ ਨਹੀਂ ਬਚਿਆ।
ਜੀ, ਸਰਪੰਚ ਮੁਹਾਰ ਖੀਵੇ ਤੋਂ। ਪਰੇਸ਼ਾਨੀ ਆ ਰਹੀ ਜੀ ਪਾਣੀ ਦੇ ਹੜ੍ਹਾਂ ਦੀ ਜੀ ਆ ਰਹੀ ਹੈ। ਪਾਣੀ ਡੇਲੀ ਦਾ ਰਾਤ ਨੂੰ ਫੁੱਟ, ਸਵਾ ਫੁੱਟ, ਫੁੱਟ ਵੱਧ ਜਾਂਦਾ ਜੀ। ਸਾਨੂੰ ਡੀਜ਼ਲ ਦੀ ਮਦਦ ਦੀ ਲੋੜ ਹੈ ਜੀ। ਮਾੜਾ ਮੋਟਾ ਬੰਨ ਬੰਨਣ ਲੱਗੇ ਹੋਏ ਆ, 3 ਦਿਨ ਹੋ ਗਏ ਡੇਲੀ ਦੇ ਬੰਨ ਬੰਨੀ ਜਾਂਦੇ ਆ। ਡੀਜ਼ਲ ਦੀ ਸਾਨੂੰ ਬਹੁਤ ਲੋੜ ਹੈ। ਕੋਈ ਚਾਰਾ ਚੂਰਾ ਹਰਾ ਮਿਲ ਜਾਵੇ ਤਾਂ ਉਹ ਵੀ ਚਲੋ ਬਹੁਤ ਵਧੀਆ ਗੱਲ ਹੈ। ਬਾਕੀ ਸਾਨੂੰ ਜ਼ਿਆਦਾ ਡੀਜ਼ਲ ਦੀ ਪ੍ਰੋਬਲਮ ਹੈ। ਲੋਕਾਂ ਦੇ ਫਸਲਾਂ ਡੁੱਬੀਆਂ ਪਈਆਂ ਨੇ ਤੇ ਡੀਜ਼ਲ ਪੱਲੋਂ ਨਹੀਂ ਬਾਲਾ ਜਾਂਦਾ।
ਮੌਜੂਦ
ਤੇ ਤਿੰਨ ਚਾਰ ਪਿੰਡਾਂ ਦੇ। ਅੱਛਾ। ਚਾਰ ਪਿੰਡਾਂ ਦੇ।
ਠੀਕ ਹੈ।
ਖੀਵੇ ਦੇ ਗਿਆ ਜੀ, ਮੁਹਾਰ ਜਮਸ਼ੇਰ ਦਾ, ਮੁਹਾਰ ਸੋਨੇ ਦਾ, ਮੁਹਾਰ ਖੀਵਾ ਭਵਾਨੀ ਦਾ। ਸਾਨੂੰ ਮੁਹਾਰ ਖੀਵੇ ਨੂੰ ਤੇ ਮੁਹਾਰ ਜਮਸ਼ੇਰ ਨੂੰ, ਮੁਹਾਰ ਸੋਨਾ ਨੂੰ, ਮੁਹਾਰ ਖੀਵਾ ਭਵਾਨੀ, ਚਾਰਾਂ ਪਿੰਡਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜੀ ਗੁਰਬਚਨ ਸਿੰਘ, ਸਰਪੰਚ ਪਿੰਡ ਮੁਹਾਰ ਸੋਨਾ ਤੋਂ ਜੀ। ਅੱਜ ਸਾਡੇ ਹੜ੍ਹਾਂ ਦੀ ਮਾਰ ਕਾਰਨ ਮੈਡਮ ਪੂਜਾ ਸਚਦੇਵਾ ਲੂਥਰਾ ਜੀ ਪਹੁੰਚੇ ਇੱਥੇ। ਉਹਨਾਂ ਬਹੁਤ ਮੁਸ਼ਕਲਾਂ ਸੁਣੀਆਂ, ਮੌਕੇ ਤੇ ਕੁਛ ਹੱਲ ਕੀਤਾ ਜੀ। ਬਹੁਤ ਵਧੀਆ ਨੇਕ ਇਨਸਾਨ ਆ। ਕੁਛ ਡੀਜ਼ਲ ਦੇ ਜੋ ਡਿਮਾਂਡ ਸੀ ਉਹ ਦੇਤਾ ਉਹਨਾਂ ਨੇ, ਕੁਛ ਪੱਠਿਆਂ ਦੀ ਡਿਮਾਂਡ ਸੀ ਉਹਨਾਂ ਨੇ ਪੂਰੀ ਕਰਤੀ ਜੀ ਮੌਕੇ ਤੇ ਜੀ। ਸਰਪੰਚ ਹੈਗੇ ਮੁਹਾਰ ਖੀਵਾ, ਮੁਹਾਰ ਜਮਸ਼ੇਰ, ਮੁਹਾਰ ਸੋਨਾ, ਮੁਹਾਰ ਖੀਵਾ ਭਵਾਨੀ ਤੋਂ ਜੀ। ਪਾਣੀ ਜੀ ਬਹੁਤ ਵੱਧ ਰਿਹਾ, ਬਹੁਤ ਪੂਰੇ ਤਕਰੀਬਨ ਨੁਕਸਾਨ ਹੀ ਹੈ 100%। ਮੁਹਾਰ ਜਮਸ਼ੇਰ ਦਾ ਤਾਂ ਪੂਰੇ ਨੁਕਸਾਨ ਹੋ ਚੁੱਕਿਆ ਹੈ। ਅੱਗੇ ਬੰਨ ਬੰਨ੍ਹ ਰਿਹਾ ਸੀ, ਹੋ ਸਕਦਾ ਰਾਤ ਰਾਤ ਵੱਧਦਾ ਹੈ ਕਿ ਘਟਦਾ ਹੈ ਅੱਗੇ ਤੋਂ ਕੀ ਪਤਾ। ਮਦਦ ਦੇਖੋ ਜੀ, ਜੋ ਮੁਹਾਰ ਜਮਸ਼ੇਰ ਦਾ ਏਰੀਆ ਪੂਰਾ ਹੀ ਖਤਮ ਹੋ ਚੁੱਕਾ ਹੈ। ਉਹਨਾਂ ਨੂੰ ਪੱਠਿਆਂ ਦੀ ਸਹੂਲਤ ਵੀ ਚਾਹੀਦੀ ਹੈ, ਹੋਰ ਖਾਣ ਪੀਣ ਵਾਸਤੇ ਵਸਤੂ ਚਾਹੀਦੀਆਂ ਜੀ, ਉਹ ਜਲਦੀ ਪ੍ਰੋਵਾਈਡ ਕਰਾਈ ਜਾਣ ਥੋੜ੍ਹੀਆਂ, ਤਾਂ ਠੀਕ ਹੋਊਗਾ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਮੌਕੇ ਤੇ ਆ ਕੇ ਵੇਖਣ, ਮੈਡੀਕਲ ਚੈੱਕਅਪ। ਬਾਕੀ ਪ੍ਰਸ਼ਾਸਨ ਦੇ ਕੋਈ ਵੀ ਨਹੀਂ ਪਹੁੰਚਿਆ ਇੱਥੇ ਸਾਡੇ ਕੋਲ ਮੈਡਮ ਤੋਂ ਇਲਾਵਾ।
ਹਾਂਜੀ, ਨਮਸਕਾਰ ਜੀ। ਹੜ੍ਹਾਂ ਦੀ ਮਾਰ ਕਰਕੇ ਜੋ ਫਸਲਾਂ ਦਾ ਨੁਕਸਾਨ ਹੋਇਆ ਹੈ ਔਰ ਉਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੁੰਦੀ ਕਿ ਸਾਡੇ ਜਿਹੜੇ ਕਿਸਾਨ ਭਰਾ ਏ, ਜਿਨ੍ਹਾਂ ਦੀ ਜਿਹੜੀ ਇਹ ਕਹਿ ਲਈਏ ਕਿ ਕਮਾਈ ਸਾਰੀ ਉਹਨਾਂ ਤੇ ਡਿਪੈਂਡ ਕਰਦੀ ਹੈ, ਸਾਰੀ ਜੀਵਿਕਾ ਹੀ ਡਿਪੈਂਡ ਜਿਹੜੀ ਹੈ ਫਸਲਾਂ ਤੇ ਕਰਦੀ ਹੈ, ਤਾਂ ਉਹਨਾਂ ਦਾ ਨੁਕਸਾਨ ਕਾਫੀ ਹੋਇਆ ਹੈ। ਇਸ ਟਾਈਮ ਅਸੀਂ ਮੁਹਾਰ ਖੀਵਾ, ਮੁਹਾਰ ਜਮਸ਼ੇਰ ਤੇ ਮੁਹਾਰ ਸੋਨਾ ਵਾਲੇ ਪਿੰਡਾਂ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਤਿੰਨੋਂ ਪਿੰਡਾਂ ਦੇ ਸਰਪੰਚ ਵੀ ਮੌਜੂਦ ਨੇ ਔਰ ਇਹਨਾਂ ਵੱਲੋਂ ਜਿਹੜੀ ਇਹ ਮੇਨ ਬੰਨ ਬਣਾਉਣ ਵਾਸਤੇ ਡੀਜ਼ਲ ਦੀ ਡਿਮਾਂਡ ਕੀਤੀ ਗਈ ਹੈ। ਔਰ ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਕਰਕੇ ਜਿਹੜੀ ਫਸਲ ਡੁੱਬਣ ਕਰਕੇ ਪੱਠਿਆਂ ਨੂੰ ਵੀ ਕਾਫੀ ਜਿਹੜੀ ਮਾਰ ਪਹੁੰਚੀ ਹੈ ਤੇ ਨਾਲ ਹੀ ਇਹਨਾਂ ਨੂੰ ਪੱਠਿਆਂ ਦੀ ਸਹਾਇਤਾ ਵੀ ਚਾਹੀਦੀ ਹੈ। ਮੇਰੀ ਸੁਸਾਇਟੀ ਵੱਲੋਂ ਇਹਨਾਂ ਨੂੰ ਜਿਹੜੀ ਇਹ ਡੀਜ਼ਲ ਤੇ ਜਿਹੜੀ ਹੈ ਤੇ ਨਾਲ ਹੀ ਪੱਠਿਆਂ ਨੂੰ ਦੀ ਜਿਹੜੀ ਸਹਾਇਤਾ ਮੁਹੱਈਆ ਕਰਵਾਈ ਜਾ ਰਹੀ ਹੈ। ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈ, ਜੋ ਇਹਨਾਂ ਨਾਲ ਗੱਲਬਾਤ ਕਰਨ ਤੇ ਸਾਨੂੰ ਇਹਨਾਂ ਦੀ ਮੁਸ਼ਕਲਾਂ ਨੇ ਕਿ ਜੋ ਇਹਨਾਂ ਦੀ ਜ਼ਮੀਨ ਡੁੱਬਦੀ ਹੈ ਔਰ ਕਿਤੇ ਨਾ ਕਿਤੇ ਜਿਹੜਾ ਮੁਆਵਜ਼ਾ ਪ੍ਰੋਪਰ ਨਾ ਮਿਲਣ ਕਰਕੇ ਇਹਨਾਂ ਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਨੁਕਸਾਨ ਬਹੁਤ ਹੁੰਦਾ ਹੈ, ਕਿਉਂਕਿ ਇਹ ਜਿਹੜਾ ਟਾਈਮ ਹੈ ਉਹ ਪ੍ਰੋਪਰ ਜਿਹੜਾ ਫਸਲਾਂ ਉਗਾਉਣ ਦਾ ਹੈ। ਇਹ ਕਹਿ ਲਓ ਕਿ ਝੋਨਾ ਆਪਣੇ ਪੀਕ ਪੁਆਇੰਟ ਤੇ ਹੁੰਦਾ ਹੈ ਇਸ ਟਾਈਮ ਤੇ, ਤਾਂ ਕਿਤੇ ਨਾ ਕਿਤੇ ਪਾਣੀ ਆਉਣ ਕਰਕੇ ਜਿਹੜਾ ਉਹ ਝੋਨੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਤਾਂ ਮੈਂ ਵੀ ਜੋ ਇਹਨਾਂ ਵੱਲੋਂ ਸਮੱਸਿਆ ਆਈ ਹੈ, ਤਾਂ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਵੀ ਜਿਹੜੀ ਇਹਨਾਂ ਦੀ ਗੱਲ ਜਿਹੜੀ ਹੈ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੀ ਕਿ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ, ਉਹ ਇਹਨਾਂ ਨੂੰ ਜਲਦ ਤੋਂ ਜਲਦ ਪ੍ਰੋਵਾਈਡ ਕਰਵਾਇਆ ਜਾਵੇ ਔਰ ਨਾਲ ਹੀ ਜਿਹੜੀ ਹੈ ਇਹਨਾਂ ਦੀ ਜਿਹੜੀ ਉੱਚਿਤ ਸਹਾਇਤਾ ਵੀ ਜਿਹੜੀ ਹੈ ਉਹ ਹੋਰ ਵੀ ਕੀਤੀ ਜਾਵੇ। ਤੇ ਬਾਕੀ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਜਿਹੜਾ ਇਹਨਾਂ ਦਾ ਪੂਰਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਔਰ ਮੇਨ ਜਿਹੜੀ ਸਮੱਸਿਆ ਇਹ ਹੈ ਕਿ ਪਾਣੀ ਦਾ ਪੱਧਰ ਜਿਹੜਾ ਹੈ 2-3 ਦਿਨ ਤੋਂ ਲਗਾਤਾਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਜਿਹਦੇ ਕਰਕੇ ਜਿਹੜਾ ਨੁਕਸਾਨ ਹੋਰ ਹੋਣ ਦਾ ਡਰ ਵੀ ਹੈ।
ਐਂ ਕਰੋ, ਮੇਰੀ ਗੱਲ ਸੁਣੋ, ਤੁਹਾਨੂੰ ਹੁਣ ਡੀਜ਼ਲ ਪ੍ਰੋਵਾਈਡ ਕਰਾ ਦੇਣਾ ਅੱਜ। ਕੱਲ੍ਹ ਤੁਸੀਂ ਆ ਜਾਓ, ਕੱਲ੍ਹ ਤੁਹਾਨੂੰ ਟਰਾਲੀ ਪੱਠੇ ਚੁਕਾ ਦੇਣਾ। ਹੁਣ ਮੇਰੇ ਨਾਲ ਜਿਹੜੇ ਮਰਜ਼ੀ ਚੱਲੋ, ਤੁਹਾਨੂੰ ਮੈਂ ਚੱਲਦਾ ਪਿਆ, ਆਪਾਂ ਤੁਹਾਨੂੰ ਪੱਠੇ ਡੀਜ਼ਲ ਹੁਣੇ ਦਵਾ ਦੇਣਾ। ਕੈਨੀ ਹੈਗੀ ਤੁਹਾਡੇ ਕੋਲ?
ਹਾਂ, ਕੈਨੀ ਲੈ ਲਿਆ।
ਲਿਓ, ਕੈਨੀ ਲਿਓ, ਆਪਣੇ ਨਾਲ ਕੋਲ ਆ ਜਾਓ।
ਹਾਂ, ਕੈਨੀ ਲੈ ਕੇ ਆਵਾਂ।
ਪਵਨ, ਇੱਧਰ ਆ।